ਧੰਨ Baba Shri Chand Ji. ਦੁਨੀਆ ਅਤੇ ਮਨ ਦੇ ਵਿਚਾਰ ਸੇਮ ਹੀ ਹਨ। ਜਿਵੇਂ ਮਨ ਦੇ ਅੰਦਰ ਹਜ਼ਾਰਾਂ ਵਿਚਾਰ ਉਤਪੰਨ ਹੁੰਦੇ ਹਨ, ਦੁਨੀਆ ਵਿੱਚ ਵੀ ਉਸੇ ਤਰ੍ਹਾਂ ਇਨਸਾਨ ਦੇ ਵਿਰੁੱਧ ਹਜ਼ਾਰਾਂ ਲੋਕ ਖੜ੍ਹੇ ਹੁੰਦੇ ਹਨ। ਪਰਮਾਤਮਾ ਰੂਪੀ ਵਿਚਾਰ ਨੂੰ ਉਤਪੰਨ ਹੋਣ ਵਾਸਤੇ ਬਹੁਤ ਜ਼ੋਰ ਲਗਾਉਣਾ ਪੈਂਦਾ ਹੈ। ਉਸੇ ਤਰ੍ਹਾਂ ਦੁਨੀਆ ਹੈ। ਦੁਨੀਆ ਵਿੱਚ ਚੰਗੇ ਇਨਸਾਨ ਨੂੰ ਅੱਗੇ ਵਧਣ ਵਾਸਤੇ ਬਹੁਤ ਜ਼ੋਰ ਲਗਾਉਣਾ ਪੈਂਦਾ ਹੈ। ਇਨਸਾਨ ਦਾ ਚੰਗਾ ਵਿਚਾਰ ਅੱਗੇ ਵਧਣਾ ਮੁਸ਼ਕਲ ਹੈ। ਉਸੇ ਤਰ੍ਹਾਂ ਦੁਨੀਆ ਵਿੱਚ ਚੰਗੇ ਇਨਸਾਨ ਨੂੰ ਅੱਗੇ ਵਧਣਾ ਮੁਸ਼ਕਲ ਹੈ, ਪਰ ਅਸੰਭਵ ਨਹੀਂ। ਪਰਮਾਤਮਾ ਰੂਪੀ ਵਿਚਾਰ ਜਦੋਂ ਉਤਪੰਨ ਹੋ ਗਿਆ ਤਾਂ ਦੂਸਰੇ ਵਿਚਾਰ ਹੌਲੀ ਹੌਲੀ ਘਟਣੇ ਸ਼ੁਰੂ ਹੋ ਜਾਂਦੇ ਹਨ। ਉਸੇ ਤਰ੍ਹਾਂ ਇਨਸਾਨ ਜੋ ਦੁਨੀਆ ਵਿੱਚ ਰਹਿੰਦਾ ਹੈ, ਅੱਗੇ ਵੱਧ ਜਾਂਦਾ ਹੈ ਤਾਂ ਲੋਕ ਉਸਦੇ ਪਿੱਛੇ ਪਿੱਛੇ ਤੁਰ ਪੈਂਦੇ ਹਨ। ਪਹਿਲਾਂ ਅੱਗੋਂ ਰੋਕਦੇ ਹਨ, ਫਿਰ ਪਿੱਛੇ ਹੋ ਜਾਂਦੇ ਹਨ। ਉਸੇ ਤਰ੍ਹਾਂ ਪਰਮਾਤਮਾ ਦਾ ਗਿਆਨ ਹੈ। ਜਦੋਂ ਜਿਸ ਵਿਚਾਰ ਨੂੰ ਪਰਮਾਤਮਾ ਦਾ ਗਿਆਨ ਹੋ ਗਿਆ ਤਾਂ ਗਿਆਨ ਨੂੰ ਰੋਕਣ ਵਾਲੇ ਵਿਚਾਰ ਸਮਾਪਤ ਹੋ ਜਾਂਦੇ ਹਨ ਜਾਂ ਘਟ ਜਾਂਦੇ ਹਨ। ਪਰਮਾਤਮਾ ਦਾ ਗਿਆਨ ਪ੍ਰਾਪਤ ਕਰਨਾ ਆਸਾਨ ਹੈ। ਬਸ ਉਸ ਵਿਚਾਰ ਨੂੰ ਉਤਪੰਨ ਕਰਨਾ ਅਤੇ ਉਸ ਵਿਚਾਰ ਨੂੰ ਤਾਕਤਵਰ ਬਣਾਉਣ ਦੀ ਜ਼ਰੂਰਤ ਹੈ, ਜੋ ਇਨਸਾਨ ਨੂੰ ਪਰਮਾਤਮਾ ਨਾਲ ਅਤੇ Baba Shri Chand Ji ਦੇ ਨਾਲ ਜੋੜਦਾ ਹੈ। ਵਿਚਾਰ ਉਹ ਹੀ ਸ਼ੁੱਧ ਹੈ ਜੋ ਵਿਚਾਰ ਪਰਮਾਤਮਾ ਨਾਲ ਜੋੜਦਾ ਹੈ। ਤਾਂ ਧੰਨ Baba Shri Chand Ji Maharaj ਕਿਰਪਾ ਕਰੋ।